ਜੈ ਮਾਤਾ ਦੀ ਸਾਰਿਆਂ ਨੂੰ, ਹਰ ਹਰ ਮਹਾਦੇਵ। ਅੱਜ ਸਟੈਪ ਔਨ ਸੋਸਾਇਟੀ ਤੇ ਗਊਧਾਮ ਵੱਲੋਂ ਇਹ ਬੂਟਿਆਂ ਦਾ ਲੰਗਰ ਲਾਇਆ ਗਿਆ ਜੀ, ਜੋ ਕਿ ਅੱਜ ਇੱਕ ਸੋਮਵਾਰ ਦੇ ਦਿਹਾੜੇ ਤੇ ਤੁਲਸੀ ਦਾ ਜਿਵੇਂ ਬੂਟਾ ਬਹੁਤ ਹੀ ਪਵਿੱਤਰ ਮੰਨਿਆ ਜਾਂਦਾ, ਤਾਂ ਸਾਡਾ ਸਟੈਪ ਔਨ ਸੋਸਾਇਟੀ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਬੇਨਤੀ ਹੈ ਕਿ ਤੁਸੀਂ ਆਪਣੇ ਘਰੇ ਇਹ ਬੂਟਾ ਜ਼ਰੂਰ ਲਾਓ, ਜਿਹਦੇ ਨਾਲ ਕਿ ਇਹ ਇੱਕ ਪੋਜ਼ੀਟਿਵਿਟੀ ਵੀ ਕ੍ਰੀਏਟ ਕਰਦਾ ਹੈ ਤੇ ਇਹ ਔਸ਼ਧੀਆ ਗੁਣ ਵੀ ਹੁੰਦੇ ਨੇ ਤੁਲਸੀ ਦੇ ਬੂਟੇ ਦੇ ਵਿੱਚ, ਤਾਂ ਇਹ ਘਰ ਦੇ ਵਿੱਚ ਜ਼ਰੂਰ ਲੱਗਿਆ ਹੋਣਾ ਚਾਹੀਦਾ ਹੈ।
ਭਾਂਡੇ ਵੀ ਵੰਡੇ ਜਾ ਰਹੇ ਨੇ ਜੀ।
ਇਹ ਪੰਛੀਆਂ ਦੇ ਭਾਂਡੇ ਅਸੀਂ ਪਿਛਲੇ 7-8 ਸਾਲ ਤੋਂ ਵੰਡ ਰਹੇ ਹਾਂ ਜੀ। ਜਿਵੇਂ ਕਿ ਤੁਸੀਂ ਅੱਜ ਕੱਲ੍ਹ ਗਰਮੀ ਦਾ ਮੌਸਮ ਹੈ ਜੀ, 45 ਡਿਗਰੀ 'ਤੇ ਟੈਂਪਰੇਚਰ ਚਲੇ ਜਾਂਦਾ ਹੈ। ਬੇਜ਼ੁਬਾਨ ਪੰਛੀ ਜਾਂ ਜਾਨਵਰ ਕਿਸੇ ਨੂੰ ਕਹਿ ਨਹੀਂ ਸਕਦੇ, ਪਿਆਸ ਨਾਲ ਤਰਾਹੀ ਤਰਾਹੀ ਉਹਨਾਂ ਨੂੰ ਵੀ ਹੁੰਦੀ ਹੈ। ਤਾਂ ਸਭ ਨੂੰ ਇਹੀ ਬੇਨਤੀ ਹੈ ਕਿ ਤੁਸੀਂ ਆਪਣੇ ਘਰਾਂ ਦੀ ਛੱਤ 'ਤੇ ਜਾਂ ਕਿਤੇ ਵੀ ਛਾਂ ਵਾਲੀ ਜਗ੍ਹਾ 'ਤੇ ਪਾਣੀ ਸਾਫ਼ ਭਰ ਕੇ ਰੱਖੋ, ਤਾਂ ਕਿ ਇਹ ਜੀਵ ਜੰਤੂ ਪੰਛੀ ਪਾਣੀ ਪੀ ਸਕਣ।
ਅੱਗੇ ਵੀ ਲਾਇਆ ਜਾਊ ਕੈਂਪ ਇਸ ਤਰ੍ਹਾਂ ਦਾ?
ਹਾਂਜੀ ਹਾਂ, ਇਹ ਸਾਡਾ ਦੇਖੋ 7-8 ਸਾਲ ਤੋਂ ਉਪਰਾਲਾ ਚੱਲ ਰਿਹਾ ਤੇ ਜਦੋਂ ਤੱਕ ਸੁਸਾਇਟੀ 15 ਸਾਲ ਤੋਂ ਕੰਮ ਕਰ ਰਹੀ, ਅੱਗੇ ਵੀ ਇਹ ਕੰਮ ਕਰਦੀ ਰਹੂਗੀ। ਸਾਡਾ ਸਟੈਪ ਔਨ ਸੋਸਾਇਟੀ ਵੱਲੋਂ, ਗਊਧਾਮ ਵੱਲੋਂ ਸਦਰ ਬਾਜ਼ਾਰ ਦੇ ਸਾਰੇ ਦੁਕਾਨਦਾਰ ਭਾਈਆਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਸਾਨੂੰ ਇਹ ਉਪਰਾਲਾ ਕਰਨ ਲਈ ਸਾਡੀ ਬਹੁਤ ਮਦਦ ਕੀਤੀ।
ਮੰਗੀ ਜੋ ਬੂਟੇ ਵੰਡੇ ਜਾ ਰਹੇ ਨੇ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਪਿਛਲੇ ਕਈ ਦਿਨ ਤੋਂ ਸਟੈਪ ਔਨ ਸੋਸਾਇਟੀ ਵੱਲੋਂ ਜੋ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਲਗਾ, ਪਿਛਲੇ 2-3 ਦਿਨ ਪਹਿਲਾਂ ਵੀ ਇਸੇ ਧਰਤੀ ਦੇ ਉੱਤੇ ਸਦਰ ਬਰੋਟੇ ਦੇ ਥੱਲੇ ਤੁਲਸੀ ਮਾਤਾ ਦੇ ਬੂਟੇ ਵੰਡੇ ਗਏ ਸੀ, ਕਿਉਂਕਿ ਸਾਡੇ ਸਾਰੇ ਲੋਕਾਂ ਦੀ ਜਿੱਥੇ ਤੁਲਸੀ ਮਾਤਾ ਦੇ ਪ੍ਰਤੀ ਆਸਥਾ ਹੈ, ਉੱਥੇ ਇਹ ਦਵਾਈ ਦਾ ਕੰਮ ਵੀ ਬਹੁਤ ਜ਼ਬਰਦਸਤ ਢੰਗ ਦੇ ਨਾਲ ਤੁਲਸੀ ਕਰਦੀ ਹੈ। ਜਦੋਂ ਕੋਈ ਡਾਕਟਰ ਕਿਸੇ ਦੀ ਦਵਾਈ ਦੇ ਨਾਲ ਬੁਖਾਰ ਨਹੀਂ ਉਤਰਦਾ, ਉੱਥੇ ਤੁਲਸੀ ਦੇ ਪੱਤੇ ਜਦੋਂ ਉਬਾਲ ਕੇ ਉਹਨੂੰ ਦਿੱਤੇ ਜਾਂਦੇ ਨੇ, ਉਹਨਾਂ ਦਾ ਚੰਗੀ ਸਿਹਤਮੰਦ ਦੇ ਵਿੱਚ ਵੀ ਇਹ ਮਦਦ ਕਰਦੀ ਹੈ। ਸਟੈਪ ਔਨ ਸੋਸਾਇਟੀ ਦਾ ਕੇਵਲ ਬੂਟੇ ਵੰਡਣ ਤੱਕ ਹੀ ਨਹੀਂ, ਚਾਹੇ ਉਹ ਤੁਲਸੀ ਦੇ ਬੂਟੇ ਨੇ, ਚਾਹੇ ਕਿਸੇ ਹੋਰ ਤਰ੍ਹਾਂ ਦੇ ਬੂਟੇ ਨੇ, ਹਰ ਇੱਕ ਪ੍ਰੋਜੈਕਟ ਦੇ ਵਿੱਚ ਵੱਧ ਚੜ੍ਹ ਕੇ ਅੱਜ ਸਾਡੇ ਸਮਾਜ ਦੀ ਜੋ ਸੇਵਾ ਦਾ ਸਟੈਪ ਔਨ ਸੋਸਾਇਟੀ ਦੇ ਸਮੁੱਚੇ ਮੈਂਬਰ ਸਾਹਿਬਾਨ ਕਰਦੇ ਨੇ, ਮੈਂ ਸਮੁੱਚੇ ਸਦਰ ਬਾਜ਼ਾਰ ਵੱਲੋਂ ਨਹੀਂ, ਸਮੁੱਚੇ ਸ਼ਹਿਰ ਵਾਸੀਆਂ ਵੱਲੋਂ ਉਹਨਾਂ ਦਾ ਧੰਨਵਾਦ ਕਰਦਾ। ਸ਼ਬਦ ਨਹੀਂ ਜਿਹੜੇ ਸ਼ਬਦਾਂ ਦੇ ਨਾਲ ਮੈਂ ਉਰੇ ਵਰਣਨ ਕਰ ਸਕਾਂ। ਚਾਹੇ ਗਰਮੀ ਦੇ ਵਿੱਚ ਪੰਛੀਆਂ ਦੇ ਲਈ ਪਾਣੀ ਦੇ ਲਈ ਆਹ ਭਾਂਡੇ ਵੀ ਰੱਖੇ ਨੇ, ਬਰਤਨ, ਉਹ ਬਰਤਨ ਦੇਣ ਦੀ ਗੱਲ ਹੈ, ਚਾਹੇ ਕੋਈ ਗਊ ਮਾਤਾ ਧਨ ਜਿਹੜੀ ਸੜਕਾਂ ਦੇ ਉੱਤੇ ਬੇਸਹਾਰਾ ਦੇ ਵਿੱਚ ਫਿਰ ਰਹੀ ਹੈ, ਉਹਨਾਂ ਦੇ ਲਈ ਕੋਈ ਰਾਸ਼ਨ ਪਾਣੀ ਦੀ ਵਿਵਸਥਾ ਦੀ ਗੱਲ ਹੈ ਜਾਂ ਕੋਈ ਹੰਜਰੀ ਹੈ ਉਸ ਦਾ ਉਪਚਾਰ ਦੀ ਗੱਲ, ਚਾਹੇ ਉੱਥੇ ਦੇ ਉਪਚਾਰ ਦੀ ਗੱਲ ਹੈ, ਜੇ ਉੱਥੇ ਉਪਚਾਰ ਨਹੀਂ ਹੁੰਦਾ ਉਹਨਾਂ ਨੂੰ ਹਸਪਤਾਲ ਦੇ ਵਿੱਚ ਜਾ ਕੇ ਉਹਨਾਂ ਦੇ ਇਲਾਜ ਕਰਨ ਦੀ ਗੱਲ ਹੈ, ਤਾਂ ਸਟੈਪ ਔਨ ਸੋਸਾਇਟੀ ਦੇ ਸਾਰੇ ਮੈਂਬਰ ਪੂਰੀ ਸੇਵਾ ਤਨ ਮਨ ਧਨ ਦੇ ਨਾਲ ਇਸ ਕੰਮ ਦੇ ਵਿੱਚ ਲੱਗੇ ਹੋਏ ਨੇ। ਔਰ ਅੱਜ ਕੋਈ ਵੀ ਧਾਰਮਿਕ ਪ੍ਰੋਜੈਕਟ ਹੈ ਜਾਂ ਨਹੀਂ, ਜਿਸ ਪ੍ਰੋਜੈਕਟ ਦੇ ਵਿੱਚ ਇਹਨਾਂ ਦੀ ਸ਼ਮੂਲੀਅਤ ਨਾ ਹੋਵੇ ਜਾਂ ਇਹਨਾਂ ਨੂੰ ਉੱਥੇ ਬੁਲਾਇਆ ਨਾ ਜਾਵੇ ਜਾਂ ਉਹ ਸੰਸਥਾ ਦੀ ਔਰਗਨਾਈਜ਼ ਨਾ ਕਰਨ, ਤਾਂ ਉਹ ਕੰਮ ਅਧੂਰਾ ਹੈ। ਪਰਮਾਤਮਾ ਇਹਨਾਂ ਦੇ ਉੱਤੇ ਇਸੇ ਤਰ੍ਹਾਂ ਮਿਹਰ ਭਰਿਆ ਹੱਥ ਰੱਖਣ ਔਰ ਦਿਨ ਦੁੱਗਣੀ ਰਾਤ ਚੌਗੁਣੀ ਇਸੇ ਤਰ੍ਹਾਂ ਸਾਡੇ ਇਲਾਕੇ ਦੀ ਸੇਵਾ ਕਰਦੇ ਰਹਿਣ, ਕਿਉਂਕਿ ਸੇਵਾ ਦਾ ਫਲ ਹਮੇਸ਼ਾ ਮਿੱਠਾ ਹੁੰਦਾ।
ਚਾਹੇ ਕਦੇ ਕੁਦਰਤੀ ਆਫਤ, ਚਾਹੇ ਪਿਛਲੇ ਸਮੇਂ ਤੂਫਾਨ ਦੀ ਗੱਲ ਸੀ, ਚਾਹੇ ਕਦੇ ਹੋਰ ਕੋਈ ਆਫਤ ਦੀ ਗੱਲ ਸੀ, ਜਦੋਂ ਇਸ ਤਰ੍ਹਾਂ ਦਾ ਦਾਨ ਸਾਡੀ ਧਰਤੀ ਦੇ ਉੱਤੇ ਹੁੰਦਾ ਤਾਂ ਪਰਮਾਤਮਾ ਜਿਹਦੇ ਮਨ ਦੇ ਵਿੱਚ ਕੋਈ ਸੰਕਲਪ ਧਾਰਿਆ ਹੁੰਦਾ ਕਿ ਅਸੀਂ ਇਸ ਤਰ੍ਹਾਂ ਦਾ ਨੁਕਸਾਨ ਕਰਨਾ, ਉਹ ਇਹਨਾਂ ਦੀ ਸੇਵਾ ਭਾਵਨਾ ਦੇ ਅੱਗੇ ਉਹ ਨਤਮਸਤਕ ਹੁੰਦਾ ਹੋਇਆ ਉਹ ਜਿਹੜਾ ਸੰਕਟ ਹੈ ਇਸ dhuri ਦੀ ਧਰਤੀ ਦੇ ਉੱਪਰ ਨਿਕਲ ਜਾਂਦਾ। ਤੇ ਮੈਂ ਜਿੱਥੇ ਇਹਨਾਂ ਦਾ ਧੰਨਵਾਦ ਕਰਦਾ, ਉੱਥੇ ਤੁਹਾਡਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਕਿ ਤੁਸੀਂ ਇਸ ਤਰ੍ਹਾਂ ਦੀ ਸੇਵਾ ਭਾਵਨਾ ਦੇ ਨਾਲ ਭਾਵੇਂ ਤੁਸੀਂ ਰਾਜਨੀਤਿਕ ਤੌਰ ਤੇ ਜਾਂ ਸਮਾਜਿਕ ਤੌਰ ਦੇ ਉੱਤੇ ਤਾਂ ਕਵਰਿੰਗ ਕਰਨ ਦੇ ਲਈ ਪਹੁੰਚਦੇ ਹੋ, ਲੇਕਿਨ ਜੋ ਤੁਸੀਂ ਇਹ ਸੇਵਾ ਹੈ ਇਹ ਬਹੁਤ ਵਿਰਲੇ ਬੰਦਿਆਂ ਦੇ ਹਿੱਸੇ ਦੇ ਵਿੱਚ ਆਉਂਦੀ ਹੈ। ਇਹ ਉਹਨਾਂ ਦੇ ਹਿੱਸੇ ਦੇ ਵਿੱਚ ਆਉਂਦੀ ਹੈ ਜਿਨ੍ਹਾਂ ਦੀ ਅਪਾਰ ਕਿਰਪਾ ਜਾਂ ਪ੍ਰਮਾਤਮਾ ਦਾ ਹੱਥ ਹੁੰਦਾ ਹੈ। ਮੈਂ ਤੁਹਾਡਾ ਇੱਕ ਵਾਰੀ ਜਿੱਥੇ ਮੀਡੀਆ ਦਾ ਤੇ ਸਟੈਪ ਆਨ ਸੋਸਾਇਟੀ ਦੇ ਜਿੰਨੇ ਵੀ ਮੈਂਬਰ ਨੇ, ਕਿਉਂਕਿ ਪਿਛਲੀ ਵਾਰ ਬਾਈਟ ਦੇ ਵਿੱਚ ਇਹਨਾਂ ਨੂੰ ਪ੍ਰਧਾਨ ਜੀ ਤੇ ਕਿਹਾ ਸੀ ਤੇ ਇਹਨਾਂ ਨੇ ਕਦੇ ਨਾ ਕਦੇ ਮੇਰੇ ਤੇ ਥੋੜ੍ਹਾ ਜਿਹਾ ਗੁੱਸਾ ਜ਼ਾਹਰ ਕੀਤਾ, ਕਹਿੰਦੇ ਪ੍ਰਧਾਨ ਜੀ ਨਾ ਕਿਹਾ ਕਰੋ, ਅਸੀਂ ਤਾਂ ਸੇਵਾਦਾਰ ਹਾਂ, ਸੇਵਾ ਬਣ ਕੇ ਹੀ ਕੰਮ ਕਰਦੇ ਹਾਂ। ਮੈਂ ਇੱਕ ਵਾਰੀ ਫਿਰ ਸਦਰ ਬਾਜ਼ਾਰ ਕਮੇਟੀ ਵੱਲੋਂ ਇਹਨਾਂ ਦਾ ਧੰਨਵਾਦ ਕਰਦਾ। ਜਿੱਥੇ ਵੀ ਕਿਤੇ ਸਾਡੀ ਇਹਨਾਂ ਨੂੰ ਲੋੜ ਪਵੇ, ਤਨ ਮਨ ਧਨ ਦੇ ਨਾਲ ਅਸੀਂ ਸਟੈਪ ਆਨ ਸੋਸਾਇਟੀ ਦਾ ਭਾਵੇਂ ਹਿੱਸਾ ਨਹੀਂ, ਪਰ ਅਸੀਂ ਬੜੇ ਖੁਸ਼ਕਿਸਮਤ ਹਾਂ ਕਿ ਜਿੱਥੇ ਕੋਈ ਵੀ ਪ੍ਰੋਜੈਕਟ ਇਹਨਾਂ ਦੀ ਸੇਵਾ ਭਾਵਨਾ ਦੇ ਵਿੱਚ ਹੈ ਉੱਥੇ ਸਾਨੂੰ ਬੁਲਾਇਆ ਜਾਂਦਾ ਹੈ। ਸਾਡੇ ਤੇ ਵੀ 10-20 ਪੈਸੇ ਪਰਮਾਤਮਾ ਦੀ ਇਹਨਾਂ ਦੀ ਬਦੌਲਤ ਕਿਰਪਾ ਹੈ ਕਿ ਅਸੀਂ ਉਹਨਾਂ ਦੀ ਕਵਰਿੰਗ ਕਰਨ ਦੇ ਲਈ, ਤੁਹਾਨੂੰ ਵਾਈਟ ਦੇਣ ਦੇ ਲਈ ਉਸ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾਉਣੇ ਆ। ਮੈਂ ਇੰਨਾ ਕੁਛ ਕਹਿੰਦਾ ਹੋਇਆ ਤੁਹਾਡਾ ਵੀ ਤੇ ਸਮੁੱਚੇ ਸਟੈਪ ਆਨ ਸੋਸਾਇਟੀ ਦੇ ਸਾਰੇ ਮੈਂਬਰਾਂ ਦਾ ਧੰਨਵਾਦ ਕਰਦਾ।